ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਮੈਂ ਪਹਿਲਾਂ ਤਾਂ ਗਗਨ ਰਮਨ ਨਾਲ ਸਬਜ਼ੀ ਬਣਾਉਣ ਲੱਗੇ, ਦਾਲ ਬਣਾਈ ਸੀਗੀ ਮੈਂ ਤੇ ਉਹ ਹੋ ਗਈ ਖਤਮ, ਤੇ ਹੁਣ ਵੈਸੇ ਥੋੜ੍ਹੀ ਪਈ ਆ ਦਾਲ। ਰਮਨ ਕਹਿੰਦੀ ਦਾਲ ਨਾਲ ਰੋਟੀ ਨਹੀਂ ਖਾਣੀ ਗੀ ਮੈਂ, ਤੇ ਕਹਿੰਦੀ ਵੀ ਮੈਂ ਆਲੂ ਪਿਆਜ਼ ਬਣਾ ਲੈਂਦੀ ਹਾਂ ਥੋੜ੍ਹੇ ਜਿਹੇ ਆਪਣੇ ਜੋਗੇ, ਤੇ ਫਿਰ ਆਲੂ ਪਿਆਜ਼ ਨਾਲ ਰੋਟੀ ਖਾਵਾਂਗੇ ਭਾਈ। ਆਹ ਫਿਰਦੀ ਆ ਇੱਕ ਨਾ ਇਹ ਵੀਡੀਓ ਪਾਉਂਦੇ ਸੀਗੇ ਜਿਹੜੀਆਂ ਹੁਣ ਜੋ ਇਹਨੇ ਡਾਂਸ ਕਰ ਇਹ ਕਰ ਲੈਂਦੀ ਹੈ। ਇਹ ਮੈਨੂੰ ਦੱਸਦੇ ਹੁੰਦੇ ਆ, ਕਹਿੰਦੇ ਨਾ ਇੱਕ ਹਰਭਜਨ ਮਾਨ ਦਾ ਗਾਣਾ ਨੀਗਾ, ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ, ਉਹਦੇ ਤੇ ਕਹਿੰਦੀ ਮੈਂ ਆਪਦੀ ਭੈਣ ਦੇ ਕਿ
ਭੈਣ ਮਿੰਨੀ ਦੀ ਦੇ ਵਿਆਹ ਤੇ ਕੀਤਾ ਸੀ ਡਾਂਸ।
ਚਾਚੇ ਦੀ ਕੁੜੀ ਦੇ ਵਿਆਹ ਦੇ ਉੱਤੇ ਡਾਂਸ ਕੀਤਾ ਸੀਗਾ, ਤੇ ਮੈਨੂੰ ਬਸ ਪਤਾ ਲੱਗ ਗਿਆ। ਮੈਂ ਕਿਹਾ ਵੀ ਕਰਿਆ ਕਰ, ਵੀ ਮਾੜੀ ਗੱਲ ਤਾਂ ਨਹੀਂ ਗੀ, ਤੇ ਤਾਂ ਕਰਕੇ ਹੁਣ ਪ੍ਰੇਰਿਤ ਕੀਤਾ ਮੈਂ ਤੇ ਤਾਂ ਕਰਨ ਲੱਗੀ ਆ। ਆ ਆਪਣਾ ਜੱਪ ਨੂੰ ਆ ਗਿਆ ਕੋਲੇ।
ਇਹ ਮੇਰਾ ਬਾਪੂ ਜੀ ਆ ਗਿਆ ਜੀ, ਮੇਰਾ ਪਾਰ ਬੱਚਾ।
ਆਪਣੀ ਆ, ਆਪਣੀ ਗੱਲ ਕਰੋ।
ਚਾਚੀ ਗੱਲ ਕਰਿਆ। ਤੁਹਾਨੂੰ ਦਿਖਾਉਂਦੇ ਆ ਜਪਨੂਰ ਦੇਖੋ ਕੀ ਕਰ ਰਹੀ ਹੈ। ਆ ਦੇਖੋ ਨੋਨੇ, ਆ ਕੀ ਕਰਦੇ ਪਏ ਹੋ ਤੁਸੀਂ? ਆ ਕੀ ਕਰ ਰਹੇ ਹੋ ਇੱਥੇ? ਇੱਥੇ ਕਿਵੇਂ ਆ ਗਏ ਤੁਸੀਂ ਆਪੇ ਆਪੇ? ਹੈ ਆ ਪਿਆਜ਼ਾਂ ਨਾਲ ਕੀ ਕਰ ਰਹੇ ਹੋ ਤੁਸੀਂ? ਪਿਆਜ਼ ਬਣਾਣੇ ਸੀ, ਸਬਜ਼ੀ ਬਣਾਣੀ ਸੀ ਕੋਈ ਇਹਦੀ? ਹੈ ਕੀ ਕੀ ਲੱਭੀ ਜਾਂਦੇ ਇੱਥੇ? ਉਹ ਲੈ, ਆਹ ਦੇਖੋ ਪਿਆਜ਼, ਉਹ ਇੱਕ ਗੇਰ ਤਾਂ ਨੀਚੇ ਜਾ ਕੇ। ਰਾਤ ਵੀ ਇੱਥੇ ਆਈ ਹੋਈ ਸੀ, ਰਾਤ ਵੀ ਇੱਥੇ ਬੈਠੀ ਸੀ ਤੇ ਆਪੇ ਆ ਗਈ, ਤੇ ਮੈਨੂੰ ਮਧੂ ਕਹਿੰਦੀ ਉਰੇ ਆਇਓ ਜਰਾ, ਦੇਖੋ ਕੀ ਕਰ ਰਹੀ ਹੈ।
ਜਪਨੂਰ,
ਜਪਨੂਰ ਆ ਜਾਓ ਬਾਹਰ, ਚਲੋ।
ਕੀ ਕਰ ਰਹੇ ਆ?
ਇੱਧਰ ਨਹੀਂ ਆਣਾ, ਇੱਧਰ ਖਤਰਨਾਕ ਹੈ, ਸਲੈਬ ਦਾ ਕੋਨਾ ਹੈਗਾ, ਵੱਜ ਜਾਏਗਾ। ਮੈਨੂੰ ਤਾਂ ਲੱਗਦਾ ਫਰਿੱਜ ਹੋਰ ਉਧਰ ਕਰਨੀ ਪੈਣੀ ਹੈ। ਜਪਨੂਰ ਆ ਜਾਓ, ਆ ਜਾਓ, ਆ ਜਾਓ। Bye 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 bye. ਆ ਜਾਓ, ਆ ਜਾਓ, ਆ ਜਾਓ। ਆਏ ਹਾਏ ਆਏ ਹਾਏ, ਆਏ ਨਹੀਂ, ਮੇਰਾ ਨੋਨਾ ਆ ਗਿਆ। ਹੁਣ ਉੱਧਰ ਜਾ ਮੰਮਾ, ਉੱਧਰ ਮੰਮਾ, ਉੱਧਰ ਜਾ ਰਹੇ, ਮੰਮਾ ਉੱਧਰ ਜਾ ਰਹੇ।
ਇੱਧਰ ਨਹੀਂ ਬਣਨੀ ਸਾਫ, ਇੱਧਰ ਪਾਣੀ ਨਹੀਂ ਸਾਫ।
ਨਹੀਂ ਆਈ ਬਲੈਕ ਹੀ।
ਜਪਨੂਰ ਆ ਜਾਓ।
ਆ ਜਾਓ, ਹੁਣ ਇੱਧਰ ਆ ਜਾਓ।
ਭੱਜ ਕੇ।
ਭੱਜ ਕੇ, ਭੱਜ ਕੇ, ਭੱਜ ਕੇ।
ਆ ਜਾਓ, ਆ ਜਾਓ।
ਪਾਪਾ ਕੋਲ ਆ ਰਹੀ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਆ ਜਾਓ, ਆ ਜਾਓ, ਬਾਅਦ ਚ ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਗਿਆ ਮੇਰਾ ਪੁੱਤ ਪਾਪਾ ਕੋਲ।
ਤੇ ਬਾਣੀ ਗਈ ਸੀਗੀ ਤੇ ਜਪਨੂਰ ਨੇ ਨਹੀਂ ਤਾਂ ਰੋਟੀ ਨਹੀਂ ਖਾਣ ਦੇਣੀ, ਕਿਉਂਕਿ ਇਹ ਨਾ ਹੁਣ ਵੱਧ ਤੁਰਨਾ ਭਾਲਦੀ ਹੈ ਤੇ ਬੈਠਣਾ ਨਹੀਂ ਜਾਂ ਖੜਾ ਭਾਲਦੀ ਆ।
ਮੜੇ ਪੈਂਟੀ ਉਤਾਰ
ਪੈਂਟੀ
ਉਤਾਰ ਦੇ ਆ ਉੱਤੋਂ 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 ਹਾਂ ਉੱਪਰ ਕੇ
ਕਿੱਥੋਂ? ਆਹਾ ਸ਼ਾਬਾ ਲਾ ਲਈ। ਤੇ ਇਹ ਨਾ ਤੁਰਨਾ ਭਾਲਦੀ ਆ ਵੀ ਜਾਂ ਮੈਨੂੰ ਖੜਾ ਰੱਖੋ ਬੈੱਡ ਨਾਲ ਕਰਕੇ, ਤੇ ਬੈੱਡ ਨਾਲ ਖੜਾਉਂਦੇ ਅਸੀਂ ਤਾਂ ਨਹੀਂ ਆ ਹਜੇ। ਮੈਂ ਕਿਹਾ ਸੈਂਸਰ ਨਾ ਵੱਜੇ ਥੱਲੇ। ਤੇ ਹੁਣ ਮੈਂ ਬਾਕਰ ਲੈ ਕੇ ਚੱਲਿਆ, ਬਾਕਰ ਚ ਬਹਾਵਾਂਗੇ।
ਪੈਂਟੀ ਛੱਡ ਦੂੰ।
ਆ ਲੈ
ਉਹਨੇ ਆ ਜਾਣਾ।
ਹੁਣ ਜਪਨੂਰ ਦੀਆਂ ਨਾ ਬਹੁਤ ਜ਼ਿਆਦਾ ਸ਼ਰਾਰਤਾਂ ਵੱਧ ਗਈਆਂ। ਆਹ ਦੇਖ ਲਓ ਤੁਸੀਂ, ਦੇਖ ਲਓ ਦੇਖ ਲਓ ਆਹ ਸ਼ਰਾਰਤਾਂ ਦੀਆਂ ਦੇਖੋ।
ਇਹਦੀਆਂ ਹੁਣ ਇਹਨੂੰ ਬਚਾ ਕੇ ਰੱਖਣਾ ਪਈ ਕਰੇਗਾ ਕਿ ਕਿੱਥੋਂ ਦੀ ਕਿੱਥੇ।
ਤੇ ਇਹਨੂੰ ਹਾਂ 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 ਹਾਂ।
ਹੁਣ ਉਹ ਸਵੇਰੇ ਬਾਈਕ ਨਾਲ ਲੱਗੀ ਹੋਈ ਸੀ, ਉਹ ਮੂੰਹ 'ਚ ਪਾਉਂਦੀ ਪਈ ਨਾ, ਬਿਠਾਣਾ ਹੀ ਨਹੀਂ ਕਰਨਾ ਫਿਰ।
ਤੇ ਰੋਟੀ ਹਿਸਾਬ ਲਾ ਲਓ ਸੁਬਾਹ ਵਾਲੀ ਅਸੀਂ ਬਾਰਾਂ ਵਜੇ ਖਾਣ ਲੱਗੇ ਆ।
ਆਲੂ ਦਿਖਾਓ।
ਤੇ ਆ ਆ ਆਲੂ ਪਿਆਜ਼ ਰਮਨ ਨੇ ਬਣਾਏ ਆ।
ਇਹਦੇ ਵਿੱਚ ਸਬਜ਼ੀ ਦੀ ਕਮੀ ਸੀ, ਸਬਜ਼ੀ ਕੋਈ ਪਈ ਨਹੀਂ ਸੀ।
ਤੇ
ਜੇ ਪਾਪਾ ਹੁੰਦੀ ਤੇ ਮੈਂ ਸ਼ਿਮਲਾ ਮਿਰਚ ਜਾਂ ਆਲੂ ਬੈਂਗਣ ਬੈਂਗਣ ਬੂੰਗਣ ਪਾ ਦਿੰਦੀ, ਸਬਜ਼ੀ ਪਈ ਨਹੀਂ ਸੀ।
ਹੁਣ
ਐਵੇਂ ਵਧੀਆ ਰਹਿੰਦੀ, ਫਟਾਫਟ ਬਣਾਓ।
ਰਾਤ ਗਿਆਰਾਂ ਵਜੇ ਕਹਿੰਦੀ ਜਾਂ ਤਾਂ ਮੈਨੂੰ ਇੱਥੇ ਬੈੱਡ ਦੀ ਢੋਹ ਨਾਲ ਖੜਾ ਕਰੋ, ਠੀਕ ਹੈ, ਤੇ ਜਾਂ ਮੈਨੂੰ ਬਾਕਰ 'ਚ ਬਹਾਓ। ਫਿਰ ਅਸੀਂ ਬਾਕਰ 'ਚ ਬਹਾਇਆ, ਜਦੋਂ ਥੱਕ ਗਈ ਉਦੋਂ ਇਹਨੂੰ ਐਂ ਹੋ ਗਿਆ ਵੀ ਹੁਣ ਮੈਂ ਨਾ ਸੌਣਾ, ਤੇ ਫੇਰ ਕਹਿੰਦੀ ਮੈਨੂੰ ਚੱਕ ਲਓ।
ਹੁਣ ਵੀ ਨੀਂਦੀਆਂ ਆ ਰਹੀਆਂ ਲੱਗਦਾ ਨਾ।
ਹੁਣ ਵੀ ਆਉਣਗਾ ਨਹੀਂ ਕਹਿੰਦਾ, ਰੋਟੀ ਜਲਦੀ ਜਲਦੀ ਖਾ ਲਈਏ ਆਪਾਂ।
ਚਲੋ ਰੋਟੀ ਖਾਓ ਫਿਰ ਸੌਣ ਰਸੋਈ।
ਤੇ ਹਾਂ, yes, very good, very good, very good. ਮੈਂ ਸਬਜ਼ੀ ਬਣਾਉਂਦੀ ਨੇ ਖਿਚੜੀ 'ਚ ਵੀ ਲੂਣ ਭੁੱਲ ਗਈ, ਬਣਾ ਰਹੀ ਸੀਗੀ ਸ਼ਾਰਟ, ਤੇ ਉਹ ਸੱਚੀ ਆਲੂ ਪਿਆਜ਼ਾਂ 'ਚ ਲੂਣ ਵੱਧ ਪੈ ਗਿਆ, ਪਤਾ ਨਹੀਂ ਤਾਂ ਦੁਬਾਰਾ ਪਾਤਾ, ਪਤਾ ਨਹੀਂ ਕਿਵੇਂ। ਤੇ ਹੁਣ ਮੈਂ ਕਿਹਾ ਵੀ ਚੱਲ ਦਹੀਂ ਪਿਆ ਗਾ, ਦਹੀਂ ਲਿਆਓ ਤੇ ਉਹਦੇ ਨਾਲ ਵਿੱਚ ਜਾਣੀ ਕਿ ਦਹੀਂ ਮਿਕਸ ਕਰਕੇ ਖਾ ਲਾਂਗੇ ਤੇ ਲੂਣ ਘੱਟ ਹੋ ਜਾਊਗਾ। ਇੱਦਾਂ ਦੇ ਕੰਮ ਆ ਸਾਡੇ। ਖਿਚੜੀ 'ਚ ਵੇ ਲੂਣ ਭਿੱਜ ਗਈ, ਭੁੱਲ ਗਈ, ਤੇ ਆਲੂ ਪਿਆਜ਼ਾਂ 'ਚ ਵੱਧ ਪਾਤਾ। ਹਾਂਜੀ ਮੰਮਾ ਆਉਂਦੇ ਆ, ਪਾਸੇ ਕਰ
ਜਪਨੂਰ ਪਿੱਛੇ ਹੋ,
ਆ, ਪੱਖਾ ਬੰਦ ਕਰ ਦੀ ਜਗਾ,
ਇਹਨੂੰ ਪਿੱਛੇ
ਧੱਕਾ ਲਾਈ ਜਾਂਦੀ ਲੈ, ਲੰਘਣ ਨਹੀਂ ਦੇਣਾ। ਲੈ ਨੂਰੇ ਇਧਰ ਆਓ, ਇਧਰ ਆ ਪਤਾ ਆ ਤਾਜੂ, ਪੱਖਾ ਬੰਦ ਕਰ ਦੇ।
ਹੱਥ ਆ ਜਾਊਗਾ।
ਆ ਦੇਖੋ ਹੁਣ ਮੈਂ ਦਹੀਂ ਮੰਗਾਇਆ, ਖਿਚੜੀ 'ਚ ਵੇ ਲੂਣ ਭੁੱਲ ਗਈ, ਇਹ ਆਲੂ ਪਿਆਜ਼ਾਂ
ਲੂਣ ਜ਼ਿਆਦਾ ਹੋ ਗਿਆ ਹੁਣ, ਲੂਣ ਜ਼ਿਆਦਾ ਘੱਟ ਕਰਦੇ ਕਰਦੇ ਤੇਜ਼ ਹੋ ਗਿਆ। ਮੈਂ ਨਾ ਲਾਸਟ ਤੇ ਫੇਰ ਪਾ ਬੈਠੀ।
ਪੱਖਾ ਬੰਦ ਕਰ ਦੇ। ਮੁੜ ਕੇ ਨਾ ਪਤਾ ਕੀ ਗੱਲ, ਤਾਂ ਵਾਲੀ ਨਾ ਪਰਸੱਤੇ ਜਿਹੜੀ ਗਰਮੀ ਖਿੱਚੀ ਜਾਂਦਾ ਪੱਖਾ।
ਬਾਏ,
ਬਾਪੂ ਓਏ ਬਾਏ,
ਆ ਜਾ, ਚਲੀਏ, ਆ ਚਲੀਏ, ਆਏ
ਮੈਂ ਜਾਣਾ ਹੈ।
ਆ ਜਾਓ, ਆ ਜਾਓ, ਆ ਜਾਓ। ਆ ਬੱਚਾ ਬਾਏ।
ਮੰਮਾ ਵੀ ਜਾ ਰਹੇ।
ਪਿੱਛੇ
ਬਾਏ। ਮੇਰਾ ਤਾਂ ਨੈਟ ਨਹੀਂ ਚੱਲਣਾ ਉੱਥੇ। ਬਾਏ। ਆ ਲੋ ਟੰਗੋ। ਬਾਏ।
ਮੇਰੇ ਬਾਏ।
ਆਏ ਆ ਫਸੀ ਪਈ ਹੈ ਤੇ। ਤਿੰਨ ਚੀਜ਼ਾਂ ਪੈਕ ਹੋ ਰਹੀਆਂ ਸਾਡੀ। ਸਟੈਂਡ ਹੀ ਲੈ ਕੇ ਆਣੀ ਸੀ ਨਾ, ਸਟੈਂਡ ਹੀ ਲੈ ਕੇ ਆਣੀ।
ਹੂੰ
ਬਾਬਾ ਜੀ ਨੇ ਛੇਤੀ ਸੁਣ ਲਈ, ਛੇਤੀ ਬਰਗਰ ਵਧੀਆ ਚੀਜ਼ ਭੇਜਤੀ। ਨਾਮ ਕੀ ਹੈ? ਭੁੱਖੜ ਅੱਡਾ।
ਕਾਹਦਾ?
ਭੁੱਖੜ ਅੱਡਾ ਹੀ ਲਿਖਿਆ ਆਹ, ਨਹੀਂ ਲਿਖਿਆ ਇਹਨਾਂ ਨੇ ਆਪਣੀ ਉਹਦਾ ਕੀਤਾ ਸ਼ਾਪ ਦਾ ਨਾਮ ਭੁੱਖ ਆ ਭੁੱਖ ਆ ਭੁੱਖੜ ਆ ਲਿਖਿਆ ਬੋਰਡ ਦੇ ਉੱਤੇ।
ਕਿੱਥੇ ਆ? ਕਿੱਥੇ ਆ? ਕਿੱਥੇ ਆ? ਤੜਕਾ ਤੇ ਇੱਕ ਪਾਸੇ ਦੁੱਧ ਧਰਿਆ ਹੋਇਆ ਉਬਲਣ ਵਾਸਤੇ। ਆ ਆ ਰਹੀ ਆ ਰਮਨ, ਪਾਣੀ ਮੈਂ ਭਰ ਦਿੰਦਾ।
ਪਾਣੀ ਭਰਨਾ।
ਤੇ ਬੋਤਲ ਰੱਖਿਆ ਦੀ ਇੱਕ
ਕਿਹੜੀ? ਇੱਕ ਮੈਂ ਅਰਮਾਨ ਲੈ ਕੇ ਗਿਆ ਸੀ।
ਠੰਡੇ ਪਾਣੀ ਦੀ ਇੱਕ ਤਾਂ ਰੱਖਿਆ। ਚੱਲ ਆ ਤੜਕਾ ਸਾਂਭ।
ਉਹ ਇੰਨੀ ਦੇਰ ਤੱਕ ਠੰਡੀ ਹੋਣ ਦੋ ਨਾ।
ਬਣਾਉਣਾ ਅੱਜ ਤੋਰੀ ਬਣਾਉਣੀ ਸਿੱਖ ਕਿਵੇਂ ਬਣਦੀ ਆ।
ਤੋਰੀਆਂ ਆਂਦੀ ਐ ਮੈਨੂੰ ਬਣਾਉਣੀਆਂ।
ਅੱਛਾ, ਫਿੱਕੀਆਂ ਜਿਹੀਆਂ ਤੋਰੀਆਂ ਖਾਧੀਆਂ ਸੀਗੀਆਂ ਤੂੰ ਕਿੱਥੇ?
ਉੱਥੇ ਮੈਂ ਹੀ ਬਣਾਈ ਸੀ। ਕਿਉਂ? ਉੱਥੇ ਮੈਂ ਮੈਂ ਮਲਾਈ ਪਾ ਕੇ ਬਣਾਉਂਦੀ ਸੀ।
ਜਗਰਾਵੀਂ ਖਾਧੀਆਂ ਸੀ ਤੂੰ।
ਸਾਡੇ ਉੱਥੇ ਮਲਾਈ ਪਾ ਕੇ ਬਣਾਉਂਦੇ ਨੇ, ਦੁੱਧ ਪਾ ਕੇ ਆਪਾਂ ਪਹਿਲੀ ਵਾਰ ਸੁਣਿਆ ਸੀ।
ਹਾਂ
ਉਹ ਵੀ ਪਤਾ ਕਿਹਦੇ ਤੋਂ ਸੁਣਿਆ ਸੀ ਮੈਂ? ਜੱਸੀ ਤੋਂ। ਜਦੋਂ ਕਹਿੰਦੀ ਸੀ ਘੀਏ ਵਾਲਾ ਕੱਦੂ ਖਾਧਾ ਨੀ, ਮੈਂ ਕਿਹਾ ਹੈ ਉਹ ਕਿਹੜਾ ਹੁੰਦਾ?
ਹਾਂ, ਤੂੰ ਉੱਥੇ ਖਾਧਾ ਸੀ, ਉਹ ਵਧੀਆ ਲੱਗਿਆ ਤੈਨੂੰ ਕਿ ਆਹ ਇੱਥੋਂ ਵਾਲਾ?
ਉੱਥੇ ਤਾਂ ਮੈਂ ਖਾਧਾ ਹੀ ਨਹੀਂ, ਮੈਂ ਪਹਿਲੇ ਹੀ ਕਢਵਾ ਲੈਂਦੀ ਸੀ ਆਪਣਾ।
ਅੱਛਾ,
ਮੈਂ ਕਿਹਾ ਮੇਰੇ ਤੋਂ ਨਾ ਮੈਂ ਮੈਂ ਕਦੀ ਸਵਾਦ ਹੀ ਨਹੀਂ ਵੇਖਿਆ, ਨਾਲੇ ਉਹ ਮਿਰਚ ਬੜੀ ਘੱਟ ਖਾਂਦੇ ਸੀ ਹਨਾ।
ਹਾਂ, ਇਹ ਮਿਰਚ ਤੇਜ਼ ਰੱਖਣੀ ਚਾਹੀਦੀ ਆ, ਫੇਰ ਟੇਸਟੀ ਬਣਦਾ।
ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਤੂੰ ਤਾਂ ਮੇਰਾ
ਘੱਟੋ ਘੱਟ ਹਰੀਆਂ ਮਿਰਚਾਂ ਬਾਰਾਂ ਤੇਰਾਂ ਹੋਣੀਆਂ ਚਾਹੀਦੀਆਂ ਤੇ ਫੇਰ ਦੁੱਧ ਪੈ ਕੇ ਫੇਰ ਜਾਣੀ ਕਿ ਮਿਰਚ ਸੀਮਿਤ ਰਹਿੰਦੀ ਆ ਵਧੀਆ, ਜਿੰਨੀ ਕੁ ਮੈਂ ਖਾਂਦਾ। ਤੁਸੀਂ ਘੱਟ ਵੀ ਰੱਖ ਸਕਦੇ ਆ, ਦਸ ਮਿਰਚਾਂ ਵੀ ਪਾ ਸਕਦੇ ਆ ਜੇ ਘੱਟ ਮਿਰਚ ਖਾਂਦੇ ਆ।
ਅੱਜ ਮੇਰਾ
ਤੇ ਬਾਕੀ ਅੰਦਰ ਬਹਿ
ਪਹਾੜੀ ਕਾਂ।
ਨਵਾਂ ਨੇਮ ਰੱਖਿਆ ਗਿਆ ਪਹਾੜੀ ਕਾਂ।
ਕੇ ਗੱਲਬਾਤ ਕਰਦੇ ਕਿਉਂਕਿ ਪਤਾ ਨਹੀਂ ਕਈ ਵਾਰ ਨਾ ਮੈਂ
ਪਤਾ ਕੀ, ਵਲੌਗਿੰਗ ਜਦੋਂ ਕਰਦੇ ਨੇ ਨਾ, ਕਿਵੇਂ ਨਹੀਂ ਮੈਨੂੰ ਅ ਨਹੀਂ ਨਹੀਂ ਕਿਵੇਂ ਬੋਲੇ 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 ਜਰਾ ਬੋਲੇ ਮੋਢੇ ਬੋਲੇ।
ਕਿਵੇਂ ਬੋਲੀ
ਆ ਦੇਖੋ ਜੀ, ਆ ਗਿਆ ਯਾਦ, ਆ ਗਿਆ ਯਾਦ। ਆ ਦੇਖੋ ਜੀ ਕੀ ਕਰਦੇ ਪਏ ਨੇ ਰਮਨ ਜਪਨੂਰ, ਐਵੇਂ ਕਰੀ ਜਾਂਦੇ।
ਇਹ ਫਿਰ ਆਈ ਆ ਫਿਰ ਤਾਂ ਦੇਸੀ ਕੰਮ ਆ, ਦੇਸੀ ਬੰਦੇ ਆ
ਨਹੀਂ, ਦੇਸੀ ਦੀ ਗੱਲ ਨਹੀਂ, ਨਾਰਮਲ ਬੋਲਣਾ ਚਾਹੀਦਾ, ਐ ਆਵਾਜ਼ ਹੀ ਬਦਲ ਜਾਂਦੀ ਏ।
ਅਸੀਂ, ਪੰਜਾਬੀ ਹੁੰਨੇ ਆ, ਮਾਣ ਆ ਸਾਨੂੰ ਪੰਜਾਬੀ ਹੋਣਾ
ਪੰਜਾਬੀ ਪੰਜਾਬੀ ਵਾਂਗੂ ਬੋਲੋ, ਪੰਜਾਬੀ ਵਾਂਗੂ ਬੋਲੋ।
ਵੀ ਜੇ ਜੀ ਬੋਲੀ ਉਹ ਜੀ ਬੋਲਣੀ ਇਸ ਤਾਂ।
ਆਲਾ ਮਤਲਬ ਕਿ ਐਵੇਂ ਦੀ ਬੋਲੀ ਹੈ ਤੁਹਾਡੀ, ਨਾਰਮਲ ਵਧੀਆ ਬੋਲੀ ਹੈ ਹੀ ਨਹੀਂ, ਵਧੀਆ ਬੋਲੀ ਚ ਨਹੀਂ ਆਉਂਦੀ।
ਹਾਂ ਲੈ ਇਦੂ ਵਧੀਆ ਕਿਹੜੀ ਬੋਲੀ ਹੋਊਗੀ? ਪੰਜਾਬੀ ਤੋਂ ਵਧੀਆ ਬੋਲੀ ਕਿਹੜੀ ਹੈ?
ਨਹੀਂ ਨਹੀਂ, ਪਰਸੋਂ ਦੇ ਵਲੌਗ 'ਚ ਤੁਸੀਂ ਜਦੋਂ ਦੀਦੀ ਵਾਪਸ ਜਾ ਰਹੀ ਸੀ ਤੇ ਤੁਹਾਡੇ ਭਾਜੀ ਸ਼ੁਰੂ ਸਟਾਰਟਿੰਗ 'ਚ ਕਿਵੇਂ ਬੋਲਦੇ ਪਏ ਸੀ, ਤੁਸੀਂ ਕਮੈਂਟ ਕਰਕੇ ਦੱਸਿਓ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਪਰਸੋਂ ਵਾਲੀ ਦੇਖੀ।
ਕੋਈ ਨਹੀਂ।
ਪਰਸੋਂ ਮਤਲਬ ਬੁੱਧਵਾਰ ਦੀ, ਅੱਜ ਸ਼ੁੱਕਰਵਾਰ ਹੈ, ਬੁੱਧਵਾਰ ਦੀ ਵੀਡੀਓ ਜਿਹਦੇ ਵਿੱਚ ਗੰਗਾਧਰ ਹੈਗਾ ਜਾ ਰਿਹਾ ਹੈ ਉਹ ਆਪਣੇ ਘਰ, ਉਹ ਵਾਲੀ ਵੀਡੀਓ। ਠੀਕ ਹੈ ਜੀ।
ਬਾਕੀ ਨਾ ਰਮਨ ਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਆ।
ਹਾਂ ਸੱਚੀ।
ਤੇ ਅੱਜ ਜਾਣੀ ਕਿ ਵੀ ਕੱਲ੍ਹ ਹੀ ਪਤਾ ਲੱਗਿਆ ਸੀ, ਕੱਲ੍ਹ ਹੀ ਮੈਨੂੰ ਕਹਿਣ ਲੱਗੀ, ਤੁਹਾਨੂੰ ਰਾਤ ਵੀ ਦੱਸਿਆ ਸੀਗਾ ਕਿ ਅੱਜ ਹੀ ਚੱਲੋ, ਅੱਜ ਹੀ ਚੱਲੋ, ਮੈਂ ਮੋਮਸ ਖਾ ਕੇ ਆਉਣੇ ਆ, ਤੇ ਮੈਂ ਟਾਲਤਾ। ਅੱਜ ਵੀ ਮੈਂ ਟਾਲਦਾ ਸੀ, ਜਾਣਾ ਕਿਵੇਂ ਨਹੀਂ, ਮੈਂ ਕਿਹਾ ਝਾੜੂ ਨਵਾਂ ਹੀ ਲਿਆਂਦਾ ਤੇ ਜਾਣਾ ਹੀ ਪੈਣਾ, ਤੇ ਫਿਰ ਮੈਨੂੰ ਜਾਣਾ ਹੀ ਪਿਆ ਗਾ, ਤੁਰਨਾ ਹੀ ਪਿਆ ਗਾ।
ਤੇ ਇਹਦਾ ਮਤਲਬ ਝਾੜੂ ਜ਼ਿਆਦਾ ਪੈ ਜਾਣਾ ਸੀ, ਝਾੜੂ ਜ਼ਿਆਦਾ ਪੈ ਜਾਣਾ।
ਤੇ ਵਧੀਆ ਕੰਮ ਆ। ਹੈਂ, ਪਤਾ ਨਹੀਂ ਹੁੰਦਾ ਨਾ, ਪਤਾ ਨਹੀਂ ਹੁੰਦਾ ਗਾ, ਗਰਮ ਹੋਏ ਬੰਦੇ ਦਾ।
ਵੇਲਣਾ ਕੰਮ ਆਉਂਦਾ ਜ਼ਿਆਦਾਤਰ, ਝਾੜੂ ਤੇ ਘੱਟ ਹੀ ਕੰਮ ਆਉਂਦਾ ਬਸ।
ਹੂੰ ਠੀਕ ਹੈ।
ਹੂੰ ਚਲੋ ਜੀ, ਮਿਲਾਂਗੇ ਨਵੇਂ ਵਲੌਗ ਦੇ ਨਾਲ ਕੱਲ ਫੇਰ। ਜਪਨੂਰ ਗਈ ਹੈ ਬਾਹਰ।
ਤੁਸੀਂ ਸ਼ਾਰਟ ਦੱਸਿਓ ਮੈਂ ਵੀ ਰਮਨ ਦੇ ਕਿੱਦਾਂ ਲੱਗ ਰਹੇ ਤੁਹਾਨੂੰ ਕਮੈਂਟ ਕਰਕੇ।
ਮੈਨੂੰ ਆਂਦਾ ਹੁੰਦਾ ਡਾਂਸ ਨਹੀਂ ਹੈ, ਮੈਂ ਵੀ ਬਣਾ ਦਿੰਦੀ ਆ
ਇਹ ਨਾ ਮੈਂ ਤੁਹਾਨੂੰ ਦੱਸਦਾ, ਮੈਂ ਸ਼ਾਇਦ ਰਾਤ ਦੱਸਿਆ ਸੀ ਕਿ ਨਹੀਂ ਸੀ, ਤੇ ਰਮਨ
ਡਾਂਸ ਤੇ ਆਂਦਾ, ਪਰ ਸ਼ੌਂਕ ਹੈਗਾ, ਝਾਕਾ ਨਹੀਂ ਹੈ, ਝਾਕਾ ਹੈ।
ਝਾਕਾ ਹੈ, ਝਾਕਾ ਆਪਾਂ ਹੌਲੀ ਹੌਲੀ ਦੂਰ ਕਰਾਂਗੇ, ਠੀਕ ਹੈ।
ਮੇਰਾ ਪੈਰ ਨਹੀਂ ਚੱਕਿਆ ਜਾਂਦਾ ਇੱਕ ਤੇ
ਹੂੰ ਹੱਸਦੇ ਖੇਡਦੇ ਆਈ ਦਿਨ ਲੰਘ ਜਾਂਦਾ ਵਧੀਆ, ਹਨਾ।
ਖੜੀ ਖੜੀ।
ਤੇ ਮੱਥੇ ਵੱਟ ਪਾ ਕੇ ਲੈਣਾ ਵੀ ਕੀ ਹੈ, ਲੈ ਕੇ ਵੀ ਕੀ ਜਾਣਾ ਹੈ ਦੁਨੀਆ ਤੋਂ, ਠੀਕ ਹੈ। ਖਾਲੀ ਹੱਥ ਆਏ ਆ, ਖਾਲੀ ਹੱਥ ਜਾਣਾ। ਤੇ ਜਿਹੜਾ ਮਿਲਦਾ ਕੱਲ੍ਹ ਨਾ
ਨਹੀਂ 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 ਨਹੀਂ, ਖਾਲੀ ਹੱਥ ਆਏ ਸੀ, ਲੈ ਕੇ ਇਨਸਾਨ ਆਪਣੇ ਕਰਮ ਚੰਗੇ ਜਾਂਦਾ ਜੇ ਕੀਤੇ ਹੋਣ, ਤੇ ਇੱਕ ਆਪਣਾ ਨਾਮ ਬਾਣੀ ਜੇ ਪੜ੍ਹੀ ਹੋਵੇ, ਕਿਉਂਕਿ ਅਗਰ ਪਰਮਾਤਮਾ ਦੇ ਨਾਮ ਵੱਲ ਆਪਾਂ ਜੁੜੇ ਰਹੀਏ ਤੇ ਮੈਂ ਕਹਿੰਦੀ ਹਾਂ ਬਹੁਤ ਵਧੀਆ। ਜ਼ਰੂਰੀ ਨਹੀਂ ਹੈ ਕਿ ਕਹਿੰਦੇ ਨੇ ਕਿ ਲਾਸਟ ਟਾਈਮ ਹੈਗਾ ਉੱਥੇ ਜਾ ਕੇ ਕਰ ਲਈਏ, ਕਿਉਂਕਿ ਪਰਮਾਤਮਾ ਦੀ ਸਾਨੂੰ ਹਰ ਸਵਾਸ 'ਤੇ ਲੋੜ ਹੈਗੀ ਹੈ। ਲੋੜ ਨਹੀਂ ਹੈ, ਉਹ ਸਾਡੇ ਲਈ ਮਤਲਬ ਇੱਕ ਰੱਬ ਹੀ ਕਹਿ ਲਓ, ਮਤਲਬ ਆਪਾਂ ਉਹ ਪਰਮਾਤਮਾ ਹੀ ਨੇ ਜਿਨ੍ਹਾਂ ਨੇ ਸਾਨੂੰ ਇੱਕ ਅੱਗੇ ਤੋਰਨਾ, ਹਰ ਗੱਲ ਦੇ ਵਿੱਚ ਸਵਾਸ ਸਵਾਸ 'ਤੇ ਅੱਗੇ ਤੋਰਨਾ। ਉਹਨਾਂ ਬਿਨਾਂ ਆਪਾਂ ਕੁਛ ਵੀ ਨਹੀਂ ਹੈਗੇ, ਤੇ ਉਹਨਾਂ ਨੂੰ ਆਪਾਂ ਭੁੱਲ ਭੁੱਲ ਨਹੀਂ ਸਕਦੇ, ਨਾ ਆਪਾਂ ਭੁੱਲਣ ਦੀ ਕਦੀ ਗਲਤੀ ਕਰੀਏ, ਸਗੋਂ ਆਪਣਾ ਨਿਤਨੇਮ ਵਧਾ ਕੇ ਆਪਾਂ ਜਿਹੜਾ ਗੁਰਬਾਣੀ ਹੈ ਨਾ, ਉਹ ਨਾ ਤੇ ਦਿਖਾਈ ਜਾਂਦੀ ਹੈ ਕਿ ਕੌਣ ਪੜ੍ਹ ਰਿਹਾ ਹੈ ਨਾ। ਮੈਨੂੰ ਕਮੈਂਟ ਆਉਂਦੇ ਨੇ ਅੰਮ੍ਰਿਤ ਛੱਡਤਾ, ਹੈ ਨਾ, ਭੰਗ ਕਰਤਾ। ਉਹ ਭੰਗ ਨਹੀਂ ਹੁੰਦਾ ਕਦੀ ਵੀ, ਅੰਮ੍ਰਿਤ ਆਪਣੇ ਅੰਦਰੋਂ ਨਹੀਂ ਜਾਂਦਾ। ਹਾਂ, ਮੈਂ ਸ੍ਰੀ ਸਾਹਿਬ ਉਤਾਰੀ ਹੈ, ਉਤਾ ਉਤਰ ਉਤਾਰੀ ਗਈ ਕਿਉਂਕਿ ਆਪਰੇਸ਼ਨ ਕਾਰਨ। ਜਦੋਂ ਵੀ ਹੁਣ ਮੈਨੂੰ ਮੌਕਾ ਮਿਲਿਆ, ਮੈਂ ਹਜੇ ਬੱਚੇ 'ਚ ਰੁੱਝੀ ਹੋਈ ਹਾਂ, ਅਤੇ ਜਦੋਂ ਵੀ ਮੈਨੂੰ ਹੁਣ ਮੌਕਾ ਮਿਲਿਆ ਅੰਮ੍ਰਿਤ ਪਾਨ ਕਰਨ ਦਾ, ਮੈਂ ਅੰਮ੍ਰਿਤ ਜ਼ਰੂਰ ਛਕਾਂਗੀ, ਕਿਉਂਕਿ ਇਹ ਤਾਂ ਮੇਰੀ ਜ਼ਰੂਰਤ ਹੈ। ਮੈਂ ਕਹਿ ਲਓ ਇਹਦੇ ਬਿਨਾਂ ਮੈਂ ਸ਼ਾਇਦ ਰਹਿ ਨਹੀਂ ਸਕਦੀ। ਇਹ ਮੈਂ ਜਦੋਂ ਦਾ ਛਕਿਆ ਸੀ, ਮੇਰੇ ਲਈ ਬਹੁਤ, ਮੇਰੇ ਲਈ ਇੱਕ, ਮੇਰੇ ਕੋਲ ਸ਼ਾਇਦ ਸ਼ਬਦ ਨਹੀਂ ਹੈ ਬੋਲਣ ਦੇ, ਪਰ ਮੇਰੇ ਲਈ ਬਹੁਤ ਵੱਡੀ ਗੱਲ ਸੀ ਇਹ। ਅਤੇ ਇਹ ਮੈਂ ਆਪਣੀ ਲਾਈਫ ਟਾਈਮ ਜਦੋਂ ਤੱਕ ਮੇਰੇ ਸਵਾਸ ਹੈਗੇ ਨੇ, ਉਦੋਂ ਤੱਕ ਮੈਂ ਮੇਰੇ ਲਈ ਰਹੇਗਾ ਹੀ ਰਹੇਗਾ। ਔਰ ਕਦੋਂ ਸ਼ਾਇਦ ਪਰਮਾਤਮਾ ਦੁਬਾਰਾ ਮੇਰੇ ਤੋਂ ਇਹਦੀ ਸੇਵਾ ਲੈਣ ਕਿ ਮੈਂ ਅੰਮ੍ਰਿਤ ਛਕ ਸਕਾਂ ਦੁਬਾਰਾ, ਹੈ ਨਾ, ਕਦੋਂ ਉਹਨਾਂ ਦੇ ਸਾਹਮਣੇ ਜਾਵਾਂ, ਪੰਜਾਂ ਪਿਆਰਿਆਂ ਦੇ ਸਾਹਮਣੇ, ਕਿ ਮੈਂ ਅੰਮ੍ਰਿਤ ਛਕਾਂ। ਮੈਨੂੰ ਇਹੀ ਹੈ ਕਿ ਹਰਜੀਤ ਵੀ ਨਾਲ ਛਕਣ, ਕਿ ਪਰਮਾਤਮਾ ਇੰਨੀ ਮਿਹਰ ਕਰਦੇ ਦੁਬਾਰਾ ਕਿ ਦੁਬਾਰਾ ਅਸੀਂ ਅੰਮ੍ਰਿਤ ਛਕੀਏ। ਬਸ ਹੋਰ ਕੁਛ ਨਹੀਂ ਕਹਿ ਸਕਦੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।